ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆ ਉਹ ਸੈਂਟੈਂਸ ਤੇ ਰੱਖਿਆ ਉਹਨਾਂ ਨੇ, ਉਹ ਕੋਰਟ ਦੇ ਵਿੱਚੋਂ ਹੈ- ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ।
ਤੇ ਜਿਹੜਾ ਪੰਜਾਬੀਆਂ ਦਾ ਜਹਾਜ਼ ਪ- ਅਮਰੀਕਾ ਤੋਂ ਆ ਰਿਹਾ ਹੈ, ਫਿਰ ਫਿਰ ਡਿਪੋਰਟ ਹੋਣਾ ਹੈ?
ਦੇਖੋ, ਮੈਂ ਕਿਉਂਕਿ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ ਕਿ ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡੀ ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ ਸੌ ਲਿਮੀਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌ- ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ।
ਪ੍ਰਧਾਨ ਜੀ, ਬੇੜੀਆਂ ਲਗਾ ਕੇ ਲਿਆਂਦਾ ਜਾ ਰਿਹਾ ਜੀ।
ਚਲੋ, ਇਹ ਮੈਂ ਬੇੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇੱਥੇ ਮੁਲਕ ਦੇ ਵਿੱਚ, ਬਾਹਰ ਤਾਂ ਚੱਲਦਾ, ਇੱਥੇ ਸਾਡੇ ਨਹੀਂ ਇਹ ਚੱਲਦਾ, ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆ ਉਹ ਸੈਂਟੈਂਸ ਤੇ ਰੱਖਿਆ ਉਹਨਾਂ ਨੇ, ਉਹ ਕੋਰਟ ਦੇ ਵਿੱਚੋਂ ਹੈ- ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ।
ਤੇ ਜਿਹੜਾ ਪੰਜਾਬੀਆਂ ਦਾ ਜਹਾਜ਼ ਪ- ਅਮਰੀਕਾ ਤੋਂ ਆ ਰਿਹਾ ਹੈ, ਫਿਰ ਫਿਰ ਡਿਪੋਰਟ ਹੋਣਾ ਹੈ?
ਦੇਖੋ, ਮੈਂ ਕਿਉਂਕਿ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ ਕਿ ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡੀ ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ ਸੌ ਲਿਮੀਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਐਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌ- ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਐਵੇਂ ਡਿਪੋਰਟ ਕਰਨਾ।
ਪ੍ਰਧਾਨ ਜੀ, ਬੇੜੀਆਂ ਲਗਾ ਕੇ ਲਿਆਂਦਾ ਜਾ ਰਿਹਾ ਜੀ।
ਚਲੋ, ਇਹ ਮੈਂ ਬੇੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇੱਥੇ ਮੁਲਕ ਦੇ ਵਿੱਚ, ਬਾਹਰ ਤਾਂ ਚੱਲਦਾ, ਇੱਥੇ ਸਾਡੇ ਨਹੀਂ ਇਹ ਚੱਲਦਾ, ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ ਤਾਂ ਹੁਣ ਆ ਗਿਆ ਬਿਆਨ ਮੈਂ ਦਿੱਤਾ ਸੀ ਵੀ ਉਹਨੂੰ ਸਖਤ ਤੋਂ ਸਖਤ ਜਿਹੜੀ ਕੁਐਸਚਨ ਆ ਉਹ ਸੈਂਟੈਂਸ ਤੇ ਰੱਖਿਆ ਉਹਨਾਂ ਨੇ, ਉਹ ਕੋਰਟ ਦੇ ਵਿੱਚੋਂ ਹੈ- ਜਿਹੜਾ ਗਿਲਟੀ ਡਿਕਲੇਅਰ ਹੋ ਗਿਆ ਤੇ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ।
ਤੇ ਜਿਹੜਾ ਪੰਜਾਬੀਆਂ ਦਾ ਜਹਾਜ਼ ਪ- ਅਮਰੀਕਾ ਤੋਂ ਆ ਰਿਹਾ ਹੈ, ਫਿਰ ਫਿਰ ਡਿਪੋਰਟ ਹੋਣਾ ਹੈ?
ਦੇਖੋ, ਮੈਂ ਕਿਉਂਕਿ ਵੱਖ-ਵੱਖ ਮੁਲਕਾਂ ਦੇ ਵੱਖ-ਵੱਖ ਕਾਨੂੰਨ ਆ, ਪਰ ਅੱਜ ਤੱਕ ਇਹ ਰਿਹਾ ਕਿ ਚਾਹੇ ਯੂਰਪ ਆ ਤੇ ਚਾਹੇ ਅਮਰੀਕਾ, ਕੈਨੇਡੀ ਕੈਨੇਡਾ ਤੇ ਚਾਹੇ ਇੰਗਲੈਂਡ ਆ, ਉਹਨਾਂ ਦੇ ਵਿੱਚ ਜਿਹੜੇ ਬੰਦਾ ਚਲ ਜਾਂਦਾ ਸੀ ਤੇ ਉਹਨੂੰ ਕੋਈ ਸ਼ੈਲਟਰ ਰੂਪੀ ਜਾਂ ਉਹਨੂੰ ਡਿਪੋਰਟ ਕਰਨ ਲੱਗੇ ਸੌ ਲਿਮੀਟੇਸ਼ਨਾਂ ਜਿਹੜੀਆਂ ਕਾਨੂੰਨ ਦੀਆਂ ਹੁੰਦੀਆਂ ਸੀ। ਪਰ ਤਾਨਾਸ਼ਾਹੀ ਰੂਪ ਦੇ ਵਿੱਚ ਮੈਂ ਸਮਝਦਾ ਇਵੇਂ ਨਹੀਂ ਕਰਨੀ ਚਾਹੀਦੀ। ਇੱਕ ਮੌ- ਮੌਕਾ ਹਰ ਇੱਕ ਨੂੰ ਦਿੱਤਾ ਜਾਣਾ ਚਾਹੀਦਾ। ਤੇ ਇਹਦੇ ਨਾਲ ਮੈਂ ਸਮਝਦਾ ਜਿਹੜੇ ਪਰਿਵਾਰਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਲਾ ਕੇ ਉਹ ਵਿਦੇਸ਼ਾਂ ਨੂੰ ਬੱਚੇ ਭੇਜੇ, ਚਲੋ ਭੇਜਣੇ ਤਾਂ ਚੰਗੇ ਢੰਗ 'ਚ, ਕਾਨੂੰਨਨ ਢੰਗ ਦੇ ਵਿੱਚ, ਪਰ ਜੇ ਚਲੇ ਵੀ ਗਏ ਤਾਂ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨੀ ਚਾਹੀਦੀ, ਨਾ ਕਿ ਇਵੇਂ ਡਿਪੋਰਟ ਕਰਨਾ।
ਪ੍ਰਧਾਨ ਜੀ, ਬੇੜੀਆਂ ਲਗਾ ਕੇ ਲਿਆਂਦਾ ਜਾ ਰਿਹਾ ਜੀ।
ਚਲੋ ਇਹ ਮੈਂ ਬੇੜੀਆਂ ਤੇ ਹੁਣ ਕਿਉਂਕਿ ਦੇਖੋ ਹੁਣ ਤਾਂ ਆਮ ਤੌਰ ਦੇ ਉੱਤੇ ਸਾਡੇ ਇੱਥੇ ਮੁਲਕ ਦੇ ਵਿੱਚ, ਬਾਹਰ ਤਾਂ ਚੱਲਦਾ, ਇੱਥੇ ਸਾਡੇ ਨਹੀਂ ਇਹ ਚੱਲਦਾ। ਪਰ ਫਿਰ ਵੀ ਚਲੋ ਜੇ ਕੜੀ ਲਾਉਣੀ ਹੱਥ ਨੂੰ ਲਾਈ ਜਾ ਸਕਦੀ ਹੈ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਬੰਦਾ ਮੰਨ ਲਓ ਤੁਹਾਡੇ ਪੁਲਿਸ ਨੇ ਕੈਪਚਰ ਕਰ ਲਿਆ ਜਾਂ ਸਰਕਾਰ ਨੇ, ਫਿਰ ਉਹਦੇ ਵਿੱਚ ਕੜੀਆਂ ਲੱਤਾਂ ਦੇ ਵਿੱਚ ਬੇੜੀਆਂ ਲਾਉਣ ਦਾ।